ਕੇਸਵ ਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਤਾਂ ਗੁਰੂ ਦੀਆਂ ਲਾੜੀਆਂ ਨਿਹੰਗ ਸਿੰਘ ਫੌਜਾਂ ਸਾਰੇ ਸੰਤ ਮਹਾਂਪੁਰਖ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤਖਤ શ્રી ਕੇਸਗੜ੍ਹ ਸਾਹਿਬ ਵਿਖੇ ਜਿੱਥੇ ਹੋਲੇ ਮਹੱਲੇ ਦੀ ਕੀਰਤਪੁਰ ਸਾਹਿਬ ਵਿਖੇ 10 11 ਤੇ 12 ਨੂੰ ਰਮਤਾ ਹੋਈ ਹੈ ਤੇ 13 14 ਤੇ 15 ਨੂੰ ਤਖਤ શ્રી ਕੇਸਗੜ੍ਹ ਸਾਹਿਬ ਵਿਖੇ ਜਿਹੜੇ ਹੋਲੇ ਮਹੱਲਾ ਜਿਹੜਾ ਮਨਾਉਣਾ ਹੈ ਗੁਰੂ ਦੀਆਂ ਲਾੜੀਆਂ ਨਿਹੰਗ ਸਿੰਘ ਫੌਜਾਂ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਹੋਲਾ ਮਹੱਲਾ ਜਿਹੜਾ ਗੁਰੂਆਂ ਦੀਆਂ ਲਾੜਦੀਆਂ ਫੌਜਾਂ ਦਾ ਹੋਲੀ ਕਿੰਨੀ ਸੰਸੇਵ ਰੰਗ ਲਾਗਾ ਅਤ ਲਾਲ ਦੇਵ ਸੋ ਹੋਲੇ ਮਹੱਲੇ ਦੀਆਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਤੇ ਜਿਹੜੀ ਅੱਜ ਆਪਾਂ ਗੱਲ ਕਰ ਰਹੇ ਆ ਗੁਰੂਆਂ ਦੀਆਂ ਲਾੜਦੀਆਂ ਨਿਹੰਗ ਸਿੰਘ ਫੌਜਾਂ ਸਭ ਤੋਂ ਪਹਿਲਾਂ ਤਾਂ ਮੈਂ ਇੱਕ ਗੱਲ ਕਲੀਅਰ ਕਰਦਾ ਵੀ ਸਾਡਾ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨਰੋਲ ਧਾਰਮਿਕ ਤੇ ਮਰਿਆਦਾ ਤੇ ਪਹਿਰਾ ਦੇਣ ਵਾਲੇ ਸਾਰੇ ਫੌਜਾਂ ਨੇ ਕਿਸੇ ਵੀ ਸਾਡੇ ਨਾਲ ਕੋਈ ਧਾਰਮਿਕ ਜਥੇਬੰਦੀ ਜਾਂ ਕੋਈ ਉਹਨਾਂ ਤੋਂ ਬਗੈਰ ਸਾਡਾ ਕੋਈ ਸਿਆਸੀ ਬੰਦਾ ਜਾਂ ਕਿਸੇ ਦਾ ਵੀ ਜਿਹਦੇ ਨਾਲ ਕੋਈ ਕਿਸੇ ਸਿਆਸੀ ਪਾਰਟੀ ਦੀ ਗੱਲਬਾਤ ਹੋਵੇ ਅਸੀਂ ਨਿਰੋਲ ਧਾਰਮਿਕ ਗੱਲਬਾਤ ਕਰਨੀ ਹੈ ਮर्याਦਾ ਤੇ ਪੈਰਾ ਦੇਣਾ ਹੈ ਜੋ 탄탄 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਮਰਿਆਦਾ ਜਿਹੜੀ ਬਖਸ਼ੀ ਤੇ ਉਹਨੂੰ ਲੈ ਕੇ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਦਲ ਪੰਜਵਾਂ ਤਖਤ ਗੁਰੂ ਦੀਆਂ ਲਾੜਦਿਆਂ ਨਿਹੰਗ ਸਿੰਘ ਫੌਜਾਂ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਨੇ ਪ੍ਰਾਤਨ ਵਿਰਸਾ ਸੰਭਿਆ ਹੋਇਆ ਤੇ ਉਹ ਮਰਿਆਦਾ ਦੀ ਲੈ ਕੇ ਹੀ ਜਿੱਥੇ ਅੱਜ ਆਪਾਂ ਗੱਲ ਕਰਦੇ ਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਸੀਂ ਹਮੇਸ਼ਾ ਤੇ ਇਹਨਾਂ ਦੇ ਨਾਲ ਖੜਦੇ ਆਂ ਤੇ ਅੱਗੇ ਵੀ ਖੜੇ ਰਹਿਣਾ ਪਰ ਮर्यादा ਦੀ ਜਿੱਥੇ ਉਲੰਘਣਾ ਕਰ ਰਹੇ ਨੇ ਵਾਰ-ਵਾਰ ਸਾਰਾ ਖਾਲਸਾ ਪੰਥ ਇੱਕ ਪਾਸੇ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਵੀ ਨਹੀਂ ਜਿੱਥੇ ਆਏ ਉੱਥੇ ਜਿੱਥੇ ਜੋ ਮर्याਦਾ ਹੈ ਸਾਰੀਆਂ ਨਹਿਂਗਸੰਗ ਜਥੇਬੰਦੀਆਂ ਹੁਣ ਤੱਕ ਪੁਰਾਣਾ ਜਦੋਂ ਤੋਂ ਲੈ ਕੇ ਦੇਖ ਲਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 1920 ਦੇ ਵਿੱਚ ਜਿਹੜਾ ਅੰਗਰੇਜ਼ਾਂ ਨੇ ਐਕਟ ਬਣਾਇਆ ਤੇ 1925 ਦੇ ਵਿੱਚ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਣ ਚਾਈ ਉਦੋਂ ਤੋਂ ਲੈ ਕੇ ਜਿੰਨੇ ਵੀ ਜਥੇਦਾਰ ਬਣਦੇ ਆਏ ਨੇ ਸਾਰਿਆਂ ਦੇ ਵਿੱਚ ਜਿਹੜੀ ਹੈ ਬਹੁਤ ਵੱਡੀ ਸਮੂਲੀਅਤ ਹੁੰਦੀ ਰਹੀ ਹੈ ਤੇ ਜਦੋਂ ਲਾਉਣ ਵੇਲੇ ਤੇ ਕਿਵੇਂ ਬੇਇੱਜ਼ਤ ਕਰਕੇ ਕੱਢਦੇ ਨੇ ਉਹ ਇੱਕ ਅਲੱਗ ਵਿਸ਼ਾ ਹੈ ਪਰ ਜਿਹੜਾ ਅੱਜ ਦੀ ਗੱਲਬਾਤ ਹੈ ਜਿੱਥੇ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਜੋ ਦੋ ਤਰੀਕ ਤੋਂ ਜੋ ਵੀ ਗੱਲਬਾਤ ਚੱਲੀ ਜਿਹੜਾ 2 ਮਾਰਚ 2024 ਨੂੰ ਜਿਹੜੇ ਅਸਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਨਾਵੇ ਜਾਰੀ ਹੋਏ ਤੇ ਉਹ ਹੁਕਮ ਨਾਵੇ ਦੀ ਜਿਹੜੀ ਐ ਹੋਰ ਉਲੰਘਣਾ ਹੁਣ ਤੱਕ ਹੋ ਰਹੀ ਐ ਉਹਦਾ ਅਸੀਂ ਜਿਹੜਾ ਸਖਤ ਵਿਰੋਧ ਕਰਦੇ ਆ ਤੇ ਉਹਦੇ ਵਿਰੋਧ ਕਰਕੇ ਜਿਹੜਾ ਅੱਜ ਜਿਹੜੀ ਇੱਥੇ ਆਪਣੇ ਨਾਵੇਂ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਵੀ ਚਲੇ ਗਏ ਉਹ ਵੀ ਨਹੀਂ ਆਏ ਤੇ ਉਸ ਤੋਂ ਬਾਅਦ ਜਿਹੜੇ ਕੋਈ ਆਪਣੇ ਨਾਲ ਦੇ ਪਤਾ ਲੱਗਿਆ ਹੋਰ ਚੀਫ ਸਕੱਤਰ ਵਗੈਰਾ ਕੋਈ ਹੁੰਦੇ ਨੇ ਉਹ ਵੀ ਨਹੀਂ ਆਏ ਤੇ ਜਿਹੜੇ ਸ੍ਰੀ ਹਰਮੰਦਰ ਸਾਹਿਬ ਦੇ ਜਿਹੜੇ ਹੈਡ ਗ੍ਰੰਥੀ ਹੁੰਦੇ ਨੇ ਤੇ ਆਪਣੀ ਪੁਰਾਣੀ ਮਰਿਆਦਾ ਵੀ ਹੈ ਉਹ ਵੀ ਨਹੀਂ ਇੱਥੇ ਆਪਣੇ ਪਹੁੰਚੇ ਤੇ ਜਿਹੜਾ ਤਖਤ ਸਾਹਿਬ ਦੇ ਜਾਂ ਹੋਰ ਸੰਤ ਮਹਾਂਪੁਰਖ ਚਲੋ ਸਾਡੇ ਨੈਂ ਸਿੰਘ ਜਥੇਬੰਦੀਆਂ ਜਾਂ ਕੋਈ ਵੀ ਸੰਤ ਮਹਾਂਪੁਰਖ ਇੱਕ ਵੀ ਕੋਈ ਦਿਖਾਓ ਵੀ ਕੋਈ ਇੱਥੇ ਪਹੁੰਚਿਆ ਹੋਵੇ ਤੇ ਆਪਾਂ ਜਿਹੜਾ ਤਖਤ ਸਾਹਿਬ ਦੀ ਜਿੱਥੇ ਤਖਸ਼ਰੀ ਕੇਸਗੜ ਸਾਹਿਬ ਦੀ ਮਾਨ ਮਰਿਆਦਾ ਤੇ ਇਹਦੇ ਵਾਸਤੇ ਨਹਿੰਗਸੰਗ ਜਥੇਬੰਦੀਆਂ ਹਮੇਸ਼ਾ ਤਤਪਰ ਨੇ ਤੇ ਕਦੇ ਵੀ ਕੋਈ ਤਖਤ ਸਾਹਿਬ ਦੀਆਂ ਕਿਤੇ ਜਿੰਨੇ ਵੀ ਤਖਤ ਨੇ ਉਹਦੀ ਮਾਨ ਮਰਿਆਦਾ ਵਾਸਤੇ ਅਸੀਂ ਹਮੇਸ਼ਾ ਤਤਪਰ ਰਹੇ ਆ ਅੱਗੇ ਵੀ ਰਹਿਣਾ ਤੇ ਮੈਂ ਨਹਿੰਗਸੰਗ ਫੌਜਾਂ ਨੂੰ ਪਹਿਲਾਂ ਵੀ ਇਹ ਬੇਨਤੀ ਕੀਤੀ ਸੀ ਆਪਾਂ ਬਹੁਤ ਹੀ ਸ਼ਰਧਾ ਭਾਵਨਾ ਸਤਕਾਰ ਦੇ ਨਾਲ ਇੱਥੇ ਆਉਣਾ ਨਮਸਕਾਰ ਕਰਨੀ ਹੈ ਤੇ ਆਪਾਂ ਜਿਹੜਾ ਆਪਣਾ ਵਿਰੋਧ ਵੀ ਜਿਹੜਾ ਉਹ ਕਰਨਾ ਤੇ ਹੁਣ ਇਹਨਾਂ ਨੇ ਜਿਹੜਾ ਕੀਤਾ ਉਹ ਆਪਣੇ ਜੋ ਪਤਾ ਲੱਗਿਆ ਤੁਹਾਨੂੰ ਜ਼ਿਆਦਾ ਪਤਾ ਹੋਊਗਾ ਵੀ ਉਦੋਂ ਗੁਰੂ ਗ੍ਰੰਥ ਸਾਹਿਬ ਜੀ ਤੇ ਪ੍ਰਕਾਸ਼ ਵੀ ਨਹੀਂ ਸੀ ਸ਼ਾਇਦ ਤੇ ਰਾਤ ਨੂੰ ਜੇ ਇਹ ਹੀ ਇਹਨਾਂ ਨੇ ਕਲਰਕਾਂ ਦੀ ਤਰ੍ਹਾਂ ਹੀ ਕਰਨਾ ਸੀ ਤੇ ਉਹਦੇ ਜਿੱਥੇ ਮਰਜ਼ੀ ਐਲਾਨ ਕਰਤਾ ਸੀ ਉਹ ਜਿਵੇਂ ਮਰਜ਼ੀ ਜਦੋਂ ਮਰਜ਼ੀ ਕਰੀ ਜਾਣ ਪਰ ਇਹ ਮਰਿਆਦਾ ਦੀ ਜਿਹੜੀ ਕੋਹਰ ਉਲੰਘਣਾ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਜਾਂ ਸਾਡੇ ਨਾਲ ਨਿਹੰਗ ਸਿੰਘ ਫੌਜਾਂ ਨਾਲ ਪਿਆਰ ਰੱਖਣ ਵਾਲੇ ਸੰਤ ਮਹਾਂਪੁਰਖ ਗੁਰੂ ਦੀਆਂ ਗੁਰਸੇਖ ਸੰਗਤਾਂ ਜਿਹੜੀਆਂ ਉਹ ਇਹਦਾ ਪੁਰਜੋਰ ਜਿਹੜਾ ਵਿਰੋਧ ਕਰਦਿਆਂ ਨੇ ਤੇ ਜੋ ਇਹਨਾਂ ਨੇ ਇਹ ਕੀਤੀ ਐ ਇਹਦੀ ਜਿਹੜੀ ਐ ਸਖਸ਼ ਸ਼ਬਦਾ ਦੇ ਵਿੱਚ ਇਹਦੀ ਨਿੰਦਿਆ ਕਰਦੇ ਆ ਉੱਥੇ ਹੀ ਹੰਗਸ ਸਿੰਘ ਫੌਜਾਂ ਦੇ ਨਾਲ ਜਥੇਦਾਰ ਸੰਤ ਬਾਬਾ ਹਰਨਾਮ ਸਿੰਘ ਮੁਖੀ ਦਮਨਵੀਂ ਟਕਸਾਲ ਉੱਥੇ ਹੀ ਬਾਬਾ ਜਿਹੜੇ ਨੇ ਸੰਤ ਬਾਬਾ ਮਨਮੋਹਨ ਸਿੰਘ ਬਾਰਨ ਵਾਲੇ ਤੇ ਬਾਬਾ ਆਪਣੇ ਬਾਬਾ ਸੁਖਦੇਵ ਸਿੰਘ ਜੀ ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ ਸਾਰੀਆਂ ਹੀ ਨਹਿੰਗ ਸਿੰਘ ਜਥੇਬੰਦੀਆਂ ਬਾਬਾ ਬਲਵਿੰਦਰ ਸਿੰਘ ਜੀ ਮਹਿਤਾ ਚੌਂਕ ਬਾਬਾ ਕੁਲਵਿੰਦਰ ਸਿੰਘ ਜੀ ਤੇ ਬਾਬਾ ਨਾਗਰ ਸਿੰਘ ਜੀ ਹਰਿਆਵੇਲਾ ਵਾਲੇ ਤੇ ਸਾਰੀਆਂ ਹੀ ਨਹਿੰਗ ਸਿੰਘ ਜਥੇਬੰਦੀਆਂ ਦੇ ਜਿਹੜੇ ਬਾਬਾ ਅਵਤਾਰ ਸਿੰਘ ਜੀ ਦਲਪੰਥ ਬਾਬਾ ਵਿਜੀ ਚੰਦ ਜੀ ਬਾਬਾ ਜੋਗਾ ਸਿੰਘ ਜੀ ਦਲਪੰਥ ਬਾਬਾ ਬਕਾਲਾ ਸਾਹਿਬ ਸਾਰੀਆਂ ਨਹਿੰਗ ਸਿੰਘ ਜਥੇਬੰਦੀਆਂ ਦੇ ਨਾਲ ਗੁਰਮਤਾ ਕਰਕੇ ਇਹ ਜਿਹੜਾ ਫੈਸਲਾ ਤੇ ਵਿਰੋਧ ਅਸੀਂ ਕਰ ਰਹੇ ਆ ਇਹ ਜਿਹੜਾ ਹੁਣ ਵੀ ਤੇ ਅੱਗੇ ਵੀ ਜਿਹੜਾ ਮਰਿਆਦਾ ਦਾ ਜਿਹੜਾ ਵਿਰੋਧ ਹੈ ਉਹ ਲਗਾਤਾਰ ਜਿਹੜਾ ਜਾਰੀ ਰਹੇਗਾ ਤੇ ਕੋਈ ਵੀ ਸਾਡੀ ਬੇਨਤੀ ਹੈ ਨਾ ਨਹਾਂਗਸੰਗ ਜਥੇਬੰਦੀਆਂ ਨੂੰ ਪਰਵਾਣ ਜਿਹੜਾ ਕਰੂਗੀ ਤੇ ਨਾ ਅੱਗੇ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਅੱਗੇ-ਅੱਗੇ ਉਹਦੇ ਮੁਤਾਬਕ ਆਪਾਂ ਚੱਲਾਂਗੇ ਪਰ ਇਸ ਵੇਲੇ ਜਿਹੜਾ ਉਹ ਜੋ ਵੀ ਇਹ ਮਰਿਆਦਾ ਦੀ ਉਲੰਘਣਾ ਹੋਈ ਆ ਅਸੀਂ ਉਹਦਾ ਸਖਤ ਵਿਰੋਧ ਕਰਦੇ ਆ ਤੇ ਜੋ ਇਹਨਾਂ ਨੇ ਰਾਤ ਨੂੰ ਹਨੇਰੇ ਦੇ ਵਿੱਚ ਹੀ ਜੋ ਕੁਝ ਕੀਤਾ ਸਾਕ ਸਾਬ ਦੀ ਉਹ ਮਾਨ ਮਰਿਆਦਾ ਦੀ ਬਹੁਤ ਹੀ ਉਲੰਘਣਾ ਤੇ ਇਹਦੇ ਵਾਸਤੇ ਜਿਹੜਾ ਇਹ ਇੱਕ ਪਹਿਲਾ ਪਾਪ ਕੀਤਾ ਕਿੰਨੇ ਇਹਨਾਂ ਨੇ ਜਿਹੜੀ ਹੈ ਹਨੇਰਗਰ ਦੀ ਮਚਾਈ ਹੋਈ ਹੈ ਜਿਹਦੇ ਕਰਕੇ ਅਕਾਲੀ ਦਲ ਜਿਹੜਾ ਜੋ ਇੱਕ ਪੰਥ ਦੀ ਆਪਣੇ ਜਿਹੜੀ ਸਿਆਸੀ ਧਿਰ ਸੀ ਉਹਦਾ ਜਿਹੜਾ ਬਹੁਤ ਨੁਕਸਾਨ ਹੋ ਰਿਹਾ ਹੈ ਆਪਾਂ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਦੇ ਅਸੀਂ ਪਹਿਲਾਂ ਵੀ ਤੇ ਅੱਗੇ ਵੀ ਨਾਲ ਜਿਹੜੇ ਖੜੇ ਆਂ ਪਰ ਜਿਹੜਾ ਇੱਕ ਜਿਹੜਾ ਆਪਣੇ ਨਿੱਜੀ ਜਿਹੜਾ ਹਮ ਹੈ ਤੇ ਜਿਹੜਾ ਨਿੱਜੀ ਸਵਾਰਥ ਕਰਕੇ ਕੋਈ ਵੀ ਕੰਮ ਕਰ ਰਿਹਾ ਉਹਦਾ ਆਪਾਂ ਸਖਤ ਵਿਰੋਧ ਕਰਦੇ ਆਂ ਤੇ ਨਾਲ ਹੀ ਸਾਰੇ ਅਸੀਂ ਜਿਹੜੇ ਆ ਗੁਰਸੇਖ ਸੰਗਤਾਂ ਜਿਹੜੀਆਂ ਕਿਤੇ ਵੀ ਇਹ ਬੇਨਤੀ ਹੈ ਆਪਾਂ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਨੇ ਤੇ ਅਸੀਂ ਜਿਹੜੀਆਂ ਹੰਗਸੰਗ ਜਥੇਬੰਦੀਆਂ ਦੀ ਸਾਡੀ ਮਰਿਆਦਾ ਅਸੀਂ ਉਹਦੇ ਤੇ ਆਪਣੇ ਕਾਇਮ ਆ ਤੇ ਇਹਨਾਂ ਦਾ ਸਖਤ ਵਿਰੋਧ ਕਰਦੇ ਜਿਹਨੇ ਇਹ ਤੋਂ ਹੁਣ ਆਪਣੇ ਸ਼੍ਰੋਮਣੀ ਕਮੇਟੀ ਦੱਸ ਸਕਦੀ ਆ ਜਾਂ ਆਪਣੇ ਜਿਹੜੇ ਚਲਾਉਣ ਵਾਲੇ ਨੇ ਵਿੱਚ ਉਹ ਦੱਸ ਸਕਦੇ ਨੇ ਅਸੀਂ ਤਾਂ ਸਿਰਫ ਮਰਿਆਦਾ ਦੇ ਧਾਰਨੀ ਆ ਉਹਦੇ ਮੁਤਾਬਕ ਜੀ ਜਮਾ ਬਦਲਿਆ ਗਿਆ ਜੀ ਫਿਰੇ ਦਰਬਾਰ ਦਾ ਸਮਾਰਾਹ ਜੀ ਗੁਰੂ ਸਾਹਿਬ ਦੇ ਨਾਸਕੂਸੀ ਹੋਈ ਆ ਇਹ ਤਾਂ ਪਹਿਲੀ ਵਾਰੀ ਹੋਈ ਆ ਉਹ ਉਹਦਾ ਹੀ ਆਪਾਂ ਸੰਖੇਪ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਆ ਤੇ ਜੋ ਹੋਇਆ ਉਹ ਬਹੁਤ ਹੀ ਮਾੜਾ ਹੋਇਆ ਇਹ ਇਹ ਨਹੀਂ ਸੀ ਹੋਣਾ ਚਾਹੀਦਾ ਸਾਰੇ ਸੰਤ ਮਹਾਂਪੁਰਖ ਆਉਂਦੇ ਨੇ ਜਦੋਂ ਸਿੰਘ ਸਾਹਿਬ ਸਾਬਾਂ ਨੂੰ ਲਾਉਣਾ ਹੁੰਦਾ ਉਦੋਂ ਕਿੰਨਾ ਸਤਕਾਰ ਦੇ ਨਾਲ ਸਾਰਿਆਂ ਨੂੰ ਬੁਲਾਉਂਦੇ ਆ ਤੇ ਅੱਜ ਜਿਹੜਾ ਚੋਰੀ ਦੇ ਨਾਲ ਜਾਂ ਜੋ ਵੀ ਇਹਨਾਂ ਨੇ ਆਪਣੇ ਗੁਰਮਤ ਤੋਂ ਖਿਲਾਫ ਜਾ ਕੇ ਸਾਰਾ ਕੰਮ ਕੀਤਾ ਉਹ ਜਿਹੜਾ ਬਹੁਤ ਨਾਲ ਹੀ ਚਲੇ ਜਾਣਾ ਮਾੜਾ ਕਾਰਜ ਹੋਇਆ ਮਰਿਆਦਾ ਦੇ ਉੱਤੇ ਨਹੀਂ ਤੇ ਕੰਮ ਨੂੰ ਕੀ ਕਹੋਗੇ ਮੈਂ ਤਾਂ ਪਹਿਲਾਂ ਹੀ ਕਹਿ ਤਾ ਸਮੁੱਚੀ ਸਮੁੱਚੀ ਇਹ ਨਹੀਂ ਸੰਗਤ ਤੇ ਬੰਦੀਆਂ ਤੇ ਸਮੁੱਚਾ ਹੀ ਜਿਹੜਾ ਖਾਲਸਾ ਪੰਥ ਹੈ ਉਹ ਬਿਲਕੁਲ ਪਰਵਾਹ ਨਹੀਂ ਕਰਦਾ ਕੋਮ ਕੋਮ ਨੂੰ ਫਿਰ ਕੀ ਕਹਿਣਾ ਜੋ ਸੰਗਤ ਕਿੱਧਰ ਜਾਵੇ ਦੁਨੀਆ ਦੇ ਵਿੱਚ ਸੰਗਤ ਨੇ ਆਉਣਾ ਨਮਸਕਾਰ ਉਹ ਤਾਂ ਗੁਰੂ ਨੂੰ ਕਰਨੀ ਆ ਤੇ ਜਿਹੜਾ ਆਪਣੇ ਜਦੋਂ ਤੱਕ ਇਹ ਮਰਿਆਦਾ ਦੇ ਜਿਹੜਾ ਪਹਿਰੇ ਪਹਿਰਾ ਨਹੀਂ ਦਿੰਦੇ ਉਹਦੇ ਮਰਿਆਦਾ ਦੇ ਵਿੱਚ ਨਹੀਂ ਸਾਰੇ ਕਾਰਜ ਕਰਦੇ ਉਦੋਂ ਤੱਕ ਜਿਹੜਾ ਸਿੱਖ ਕੌਮ ਨੂੰ ਬੇਨਤੀ ਹੈ ਖਾਲਸਾ ਪੰਥ ਜਿਹੜਾ ਉਹ ਸਾਰੇ ਵਿਰੋਧ ਕਰ ਹੀ ਰਹੇ ਨੇ ਇਹਨਾਂ ਦੀ ਸ਼੍ਰੋਮਣੀ ਕਮੇਟੀ ਵੀ ਇਹਨਾਂ ਦੇ ਖਿਲਾਫ ਹੋਏ ਪਏ ਨੇ ਤੇ ਉਹ ਤੇ ਹੁਣ ਇਹਨਾਂ ਦੇ ਆਪ ਦੇ ਜਦੋਂ ਮਰਜ਼ੀ ਕਲਰਕ ਦੀ ਤਰ੍ਹਾਂ ਲਾ ਲੈਣ ਹਟਾ ਲੈਣ ਉਹ ਤੇ ਇਹਨਾਂ ਦੀ ਮਰਜ਼ੀ ਹੈ ਸਾਡਾ ਇਹਦੇ 'ਚ ਕੋਈ ਦੋ ਨਹੀਂ ਐਸੇ ਸਾਡੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਦੀ ਖਿਫਤ ਉਹ ਦੋ ਮਿੰਟ ਜੋਰ ਸੱਜਰੀ ਕੇ ਗੁਰ ਸਾਹਿਬ ਵਿਖੇ ਅੱਜ ਸਿੱਖ ਨਗਰਤਾ ਬੜੀ ਸ਼ਰਧਾ ਦੇ ਭਾਵਨਾ ਨਾਲ ਆ ਲਈਆਂ ਉੱਥੇ ਇੱਕ ਜ਼ਰੂਰੀ ਕਮੇਟੀ ਵੱਲੋਂ ਖਾਲਸਾ ਪੰਥ ਦੀਆਂ ਪਰੰਪਰਾਵਾਂ ਨੂੰ ਬਹੁਤ ਵੱਡੀ ਸੱਤ ਤੇ ਮਰਯਾਦਾ ਦਾ ਘਾਟ ਕਿ ਹੁੰਦਾ ਜਾ ਰਿਹਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਖਾਲਸਾ ਪੰਥ ਦੇ ਗੁਰਸਿੱਖਾਂ ਦਾ ਸੇਵਾ ਬਾਨਾ ਲਾਭਮ ਕਰਦਾ ਆਇਆ ਤਾਂ ਕਿ ਜੋ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਰੰਪਰਾ ਇੱਥੇ ਬਸ ਰਹੀ ਜਿਸ ਗੁਰਦਾਸ ਸਿੰਘ ਨੂੰ ਅੱਜ ਇਹਨਾਂ ਨੇ ਜਗਦਾ ਬਣਾਇਆ ਔਰ ਉਹ ਤੁਸੀਂ ਪਿਛਲੀ ਆਉਂਦੀ YouTube ਤੋਂ ਕੱਢ ਕੇ ਦੇਖ ਲਓ ਜੋ ਵੀ ਇਹਦੇ ਪ੍ਰਕਾਰ ਕੀਤਾ ਛੋੜੀ ਅਕਾਲੀ ਦਲ ਦੇ ਵਿਰੁੱਧ ਤੇ ਸਿੱਖ ਪਰੰਪਰਾਮ ਦੇ ਵਿਰੁੱਧ ਇਸ ਕਰਕੇ ਖਾਲਸਾ ਪੰਥ ਕਦੇ ਵੀ ਇਹਨਾਂ ਨੂੰ ਪ੍ਰਵਾਨ ਨਹੀਂ ਕਰੇਗਾ 10 ਦਮ 9ਵੇਂ ਪੰਜ ਸਾਲ ਦਾ ਮੁਖਤਾਰਾ ਹੋਣ ਦੇ ਨਾਤੇ ਸਮੂਹ ਸੰਗਤਾਂ ਨੂੰ ਬੇਨਤੀ ਕਰਦਾ ਜਿੱਥੇ ਵੀ ਗਰਦੱਜ ਵਰਗੇ ਜਾਣ ਉਥੇ ਸਾਰੀਆਂ ਸੰਗਤਾਂ ਉਹਦਾ ਵਿਰੋਧ ਕਰਨ ਦਮਦਮੇ ਕਸਾਲ ਵੱਲੋਂ ਅਸੀਂ ਹਰ ਤਰੀਕੇ ਨਾਲ ਕਿਉਂਕਿ ਸ਼ਰੂਨ ਕਮੇਟੀ ਇੱਕ ਖਾਲਸਾ ਪੰਥ ਦੀ ਸੰਸਥਾ ਹੈ ਸ਼ਰੂਨ ਦੀ ਅਕਾਲੀ ਦਲ ਛਿੱਧੀਆਂ ਦੇ ਕੇ ਖਾਲਸਾ ਪੰਥ ਨੇ ਕਾਇਮ ਕੀਤਾ ਸੀ ਇਹ ਜਥੇਬੰਦੀ ਹੋਂਦ ਚਾਈ ਸੀ ਪਰ ਅੱਜ ਜਿਹੜਾ ਇਹਦਾ ਨਿਹਾਰ ਕਿਉਂ ਆ ਰਿਹਾ ਕਿ ਸਿੱਖ ਸੰਪਰਦਾਵਾਂ ਨੂੰ ਖਾਲਸਾ ਪੰਥ ਨੂੰ ਨਾਲ ਲੈ ਕੇ ਚੱਲ ਰਹਿ ਇਹਨਾਂ ਨੂੰ ਕੋਈ ਪਤਾ ਨਹੀਂ ਕੀ ਹੋ ਗਈ ਹੈ ਕਦੀ ਕੁਝ ਕਰ ਦਿੰਦੇ ਕਦੀ ਖੁਸ਼ ਕਰ ਦਿੰਦੇ ਇਸ ਕਰਕੇ ਖਾਲਸਾ ਹੀ ਸਾਨੂੰ ਸਾਫ ਤਾਂ ਜਗੰਧੀ ਜ਼ਰੂਰਤ ਆ